ਇਹ ਕੇਸ 'ਚ ਟੋਟਲ ਸੱਤ ਦੋਸ਼ੀ ਜਿਹੜੇ ਆ ਉਹ ਅ, ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚੋਂ ਛੇ ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ ਜੀ।
ਸਰ, ਚਾਰ ਤਾਂ ਉੱਦਣ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ ਜੀ?
ਦੋ ਅ, ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਡ- ਘ- ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਕੀਤੀ।
ਸਰ।
ਇਹਦੇ ਵਿੱਚ ਹੁਣ ਤੱਕ ਅਸੀਂ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਚਾ ਸਾਡਾ ਤਿੰਨ ਸੌ ਬਾਨਵੇਂ, ਪੰਜ ਸੌ ਛੇ, ਤਿੰਨ ਸੌ ਪੰਤਾਲੀ, ਇੱਕ ਸੌ ਵੀਹ ਵੀ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਥਾਣੇ ਦੇ ਨਾਲ ਦਰਜ ਹੈ।
ਸਰ, ਅੱਜ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ?
ਅੱਜ ਅਸੀਂ ਮੋਨਿਕਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਜੀ।
ਉਹਨਾਂ ਦੇ ਨਾਲ?
ਅੱਜ ਇਕੱਲੀ ਮੋਨਿਕਾ ਸ਼ਰਮਾ ਹੀ ਗ੍ਰਿਫਤਾਰ ਹੋਈ। ਉਹਨੂੰ ਅ, ਪੇਸ਼ ਕੀਤਾ ਜੀ ਤੇ ਰਿਮਾਂਡ ਦਿੱਤਾ ਉਹਦਾ ਜੱਜ ਸਾਹਿਬ ਨੇ ਦਸ ਤਰੀਕ ਤੱਕ।
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਔਰ ਹੁਣ ਤੱਕ ਕਿਹੜੇ ਕਿਹੜੇ ਲੋਕ ਪੇਸ਼ ਹੋ ਚੁੱਕੇ ਨੇ?
ਕਿੰਨੇ ਲੋਕ?
ਇਹ ਕੇਸ 'ਚ ਟੋਟਲ ਸੱਤ ਦੋਸ਼ੀ ਜਿਹੜੇ ਆ ਉਹ ਅ, ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚੋਂ ਛੇ ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ ਜੀ।
ਸਰ, ਚਾਰ ਤਾਂ ਉੱਦਣ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ ਜੀ?
ਦੋ ਅ, ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਡ- ਘ- ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਕੀਤੀ।
ਸਰ, ਪ੍ਰੀਤ ਅਲੀ ਦਾ ਕੋਈ ਡੇਰਾ ਜੀ, ਕਿੱਥੇ ਡੇਰਾ, ਕੀ ਸਿਰਾ ਇਹ?
ਪ੍ਰੀਤ ਅਲੀ ਦਾ ਡੇਰਾ ਅ, ਬੱਲੜਵਾਲ ਪਿੰਡ ਪੈਂਦਾ ਜੀ, ਉੱਥੇ ਡੇਰਾ।
ਅੱਛਾ, ਇਹ ਸਾਰੇ ਸਰ ਕਿੱਦਾਂ ਲਿੰਕ ਸੀਗੇ ਆਪ ਇੱਕ ਦੂਜੇ ਨਾਲ ਕਿੱਦਾਂ
ਪਿੰਡ ਇਹਦਾ ਅ,
ਆਪਸ ਦੇ ਵਿੱਚ ਕਿੰਨਾ ਕਿੱਦਾਂ ਇੱਕ ਦੂਜੇ ਦੇ ਨਾਲ ਜੁੜੇ?
ਜੁੜੇ?
ਪ੍ਰੀਤ ਅਲੀ ਦੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉੱਥੇ ਇਹਨਾਂ ਦੇ ਲਿੰਕ ਜੁੜ ਗਏ।
ਪ੍ਰੀਤ ਅਲੀ ਕੋਈ ਮਹੰਤ ਨੇ ਜੀ?
ਇਹਨੇ ਆਪਣੀ ਜਗ੍ਹਾ ਕੋਈ ਬਣਾਈ ਜੀ ਉੱਥੇ, ਪੁੱਛਾਂ ਦੱਸਦੇ ਜੀ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਅ, ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ ਗਿ- ਗਿਆਰਾਂ ਲੱਖ ਸੱਤਰ ਹਜ਼ਾਰ ਇੱਕ ਦਿਨ ਕੀਤਾ ਸੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਅਦ 'ਚ ਫਿਰ ਹੋਰ ਰਿਕਵਰ ਹੋਏ।
ਸਰ, ਸੋਨਾ ਅ, ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ ਹੈ, ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਦੇ ਆਪਣੇ ਕੋਲ ਹੀ ਰੱਖਿਆ ਸੀ ਸੋਨਾ ਜੀ, ਉਨ- ਉਹਨਾਂ ਕੋਲ ਰਿਕਵਰ ਕੀਤਾ ਜੀ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਅਹ, ਸੋ ਇਹਨਾਂ ਇਹਨਾਂ ਕੋਲ ਵੀ ਚਾਵਾਂ ਨੂੰ ਪਾਈ ਇੱਕ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ ਅ, ਗਿਆਰਾਂ ਲੱਖ ਰੁਪਈਆ ਲਿਆ ਜੀ।
ਸਰ, ਇੱਕ ਚੀਜ਼ ਪਤਾ ਲੱਗੀ ਸੀਗੀ ਕਿ ਇਹ ਅ, ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ, ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਹ ਬਟਾਲੇ ਦਾ ਸੁਨਿਆਰਾ ਜੀ ਹਰਪ੍ਰੀਤ ਸਿੰਘ, ਉਹ ਨਾਮਜ਼ਦ ਹੈ ਜੀ।
ਉਸਨੇ ਕੀ ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਸੀ ਕੋਈ।
ਠੀਕ ਹੈ, ਤੇ ਕੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ?
ਹੁਣ ਦਸ ਤਰੀਕ ਨੂੰ ਪੇਸ਼ ਕਰਾਂਗੇ।
ਤਾਂ ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਬਾਰੇ?
ਪੁੱਛਗਿੱਛ ਜਾਰੀ ਹੈ ਜੀ, ਜੋ ਸਾਨੂੰ ਇਨਫੋਰਮੇਸ਼ਨ ਮਿਲੇਗੀ ਦੱਸਾਂਗੇ।
ਠੀਕ।